ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਆਲੂ ਬੈਂਗਣ ਦੀ ਰੈਸਪੀ ਲੈ ਕੇ ਆਈ ਹਾਂ। ਆਲੂ ਬੈਂਗਣ ਤਾਂ ਤੁਸੀਂ ਬਹੁਤ ਖਾਧੇ ਹੋਣਗੇ। ਅੱਜ ਜਿਸ ਤਰੀਕੇ ਨਾਲ ਮੈਂ ਬਣਾਵਾਂਗੀ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ। ਤੇ ਆਓ ਅਸੀਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰੀਏ। ਫਿਰ ਸਬਜ਼ੀ ਬਣਾਉਣ ਦੇ ਲਈ ਆਪਾਂ ਦੋ ਬੈਂਗਣ ਲੈ ਲਵਾਂਗੇ, ਚਾਰ ਆਲੂ, ਦੋ ਟਮਾਟਰ, ਥੋੜ੍ਹੇ ਜਿਹੇ ਪਿਆਜ਼ ਕੱਟੇ ਹੋਏ, ਨਾਲ ਥੋੜ੍ਹਾ ਜਿਹਾ ਲਸਣ। ਪਹਿਲਾਂ ਅਸੀਂ ਜਿਹੜੇ ਬੈਂਗਣ ਹੈਗੇ ਇਹਨਾਂ ਨੂੰ ਥੋੜ੍ਹਾ ਵੱਡਾ ਵੱਡਾ ਕੱਟ ਲਵਾਂਗੇ। ਇਹ ਜਿਹੜੇ ਬੈਂਗਣ ਮੈਂ ਲਏ ਆ ਭੜਥੇ ਵਾਲੇ, ਜੇ ਤੁਹਾਡੇ ਕੋਲ ਛੋਟੇ ਬੈਂਗਣ ਹੈਗੇ ਤੁਸੀਂ ਉਹ ਵੀ ਲੈ ਸਕਦੇ ਹੋ। ਚਾ ਇੱਥੇ ਮੈਂ ਜਿਹੜੇ ਦੋ ਬੈਂਗਣ ਲਏ ਆ, ਉਹਦੀ ਜਗ੍ਹਾ 'ਤੇ ਤੁਸੀਂ ਛੇ ਬੈਂਗਣ ਲੈ ਲਵੋ, ਨਿੱਕੇ ਵਾਲੇ ਜੇ ਹੈਗੇ ਆ। ਬੈਂਗਣ ਜਿਹੜੇ ਆਪਾਂ ਕੱਟ ਲਏ ਨੇ, ਜੇ ਤੁਸੀਂ ਬੈਂਗਣਾਂ ਦਾ ਸਿੱਕੜ ਜਿਹੜਾ ਉਤਾਰਨਾ ਚਾਹੁੰਦੇ ਹੋ ਤੁਸੀਂ ਉਤਾਰ ਵੀ ਸਕਦੇ ਹੋ, ਪਰ ਆਪਾਂ ਨਹੀਂ ਕੱਟਿਆ। ਤੇ ਇੱਥੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਟਮਾਟਰ। ਦੋ ਅਸੀਂ ਟਮਾਟਰ ਪਾਵਾਂਗੇ। ਟਮਾਟਰ ਨੂੰ ਅਸੀਂ ਇਸ ਤਰ੍ਹਾਂ ਪਲੱਸ ਦਾ ਨਿਸ਼ਾਨ ਦੇ ਦੇਵਾਂਗੇ, ਚੀਰਾ ਚੀਰੇ ਦੇ ਕੇ ਆਪਾਂ ਦੋ ਟਮਾਟਰ ਪਾ ਦਾਂਗੇ। ਨਾਲ ਅਸੀਂ ਪਾਵਾਂਗੇ ਚਾਰ ਆਲੂ। ਆਲੂ ਆਪਾਂ ਸਾਬਤੇ ਹੀ ਪਾਣੇ ਨੇ, ਕੱਟਣੇ ਨਹੀਂ ਹੈ। ਥੋੜ੍ਹੇ ਜਿਹੇ ਜਿਹੜੇ ਅਸੀਂ ਪਿਆਜ਼ ਪਾ ਦੇਵਾਂਗੇ ਨਾਲ ਕੱਟੇ ਹੋਏ। ਦੋ ਮੈਂ ਪਿਆਜ਼ ਲਏ ਸੀ, ਇਹਨਾਂ ਨੂੰ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿਆ ਸੀ ਤੇ ਨਾਲ ਆਪਾਂ ਲਸਣ ਦੀਆਂ ਤੁਰੀਆਂ। ਇਹ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਨਮਕ ਤੇ ਹਲਦੀ ਆਪਣੇ ਸਵਾਦ ਅਨੁਸਾਰ ਨਾ, ਜਿੱਦਾਂ ਅਸੀਂ ਪਾਉਂਦੇ ਹਾਂ ਉੱਦਾਂ ਥੋੜ੍ਹਾ ਥੋੜ੍ਹਾ ਨਮਕ ਹਲਦੀ ਪਾ ਕੇ ਥੋੜ੍ਹਾ ਜਿਹਾ ਅਸੀਂ ਪਾਣੀ ਪਾਉਣਾ ਹੈ। ਪਾਣੀ ਪਾ ਕੇ ਅਸੀਂ ਕੁੱਕਰ ਨੂੰ ਕਰ ਦੇਵਾਂਗੇ ਬੰਦ। ਇਹਨੂੰ ਅਸੀਂ ਸਿਰਫ ਦੋ ਸੀਟੀਆਂ ਆਉਣ ਤੱਕ ਪਕਾਵਾਂਗੇ। ਦੋ ਸੀਟੀਆਂ ਆਉਣ ਤੋਂ ਬਾਅਦ ਅਸੀਂ ਕੁੱਕਰ ਖੋਲ੍ਹ ਕੇ ਚੈੱਕ ਕਰ ਲਵਾਂਗੇ। ਦੋ ਸੀਟੀਆਂ ਆਉਣ ਤੋਂ ਬਾਅਦ ਅਸੀਂ ਕੁੱਕਰ ਨੂੰ ਖੋਲ੍ਹ ਲਿਆ ਹੈ। ਇਹਦੇ ਵਿੱਚੋਂ ਪਹਿਲਾਂ ਅਸੀਂ ਜਿਹੜੀਆਂ ਲਸਣ ਦੀਆਂ ਤੁਰੀਆਂ ਉੱਪਰ ਹੀ ਪਈਆਂ ਨੇ, ਇਹਨਾਂ ਨੂੰ ਅਸੀਂ ਚੱਕ ਲਵਾਂਗੇ। ਇਹਨਾਂ ਨੂੰ ਅਸੀਂ ਚੱਕ ਕੇ ਕੌਲੀ ਦੇ ਵਿੱਚ ਕੱਢ ਲਵਾਂਗੇ ਤੇ ਜਿਹੜੇ ਟਮਾਟਰ ਪਏ ਆ, ਟਮਾਟਰਾਂ ਨੂੰ ਵੀ ਅਸੀਂ ਕੱਢ ਲੈਂਦੇ ਹਾਂ। ਟਮਾਟਰ ਕੱਢ ਕੇ ਅਸੀਂ ਇਹਦਾ ਜਿਹੜਾ ਛਿਲਕਾ ਉਤਾਰ ਲਵਾਂਗੇ। ਟਮਾਟਰਾਂ ਦਾ ਛਿਲਕਾ ਉਤਾਰਨ ਤੋਂ ਬਾਅਦ ਅਸੀਂ ਵਾਪਸ ਜਿਹੜੇ ਟਮਾਟਰ ਹੈਗੇ ਇਹਨਾਂ ਨੂੰ ਅਸੀਂ ਕੁੱਕਰ ਦੇ ਵਿੱਚ ਪਾ ਦੇਵਾਂਗੇ ਛਿਲਕਾ ਉਤਾਰ ਕੇ, ਤੇ ਸਾਰੀ ਸਬਜ਼ੀ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਜਦੋਂ ਆਪਾਂ ਇਸ ਤਰ੍ਹਾਂ ਸਬਜ਼ੀ ਬਣਾਉਂਦੇ ਹਾਂ, ਸਬਜ਼ੀ ਜਿਹੜੀ ਆ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਆ। ਤੁਸੀਂ ਇੱਕ ਵਾਰ ਜਿਹੜੀ ਇੱਦਾਂ ਸਬਜ਼ੀ ਬਣਾ ਕੇ ਜ਼ਰੂਰ ਟਰਾਈ ਕਰਿਓ। ਆਲੂ ਨਾ ਥੋੜ੍ਹੇ ਜਿਹੇ ਨਾ ਮੀਨਸ ਕਿ ਅੱਸੀ ਕੁ ਪਰਸੈਂਟ ਤੱਕ ਪੱਕੇ ਆ, ਵੀਹ ਕੁ ਪਰਸੈਂਟ ਥੋੜ੍ਹੇ ਮੈਨੂੰ ਕੱਚੇ ਲੱਗਦੇ ਆ, ਪਰ ਇਹਨੂੰ ਮੈਂ ਚੰਗੀ ਤਰ੍ਹਾਂ ਤੋੜ ਲਵਾਂਗੀ, ਮੈਸ਼ ਕਰ ਲਵਾਂਗੀ। ਜਿੱਥੇ ਮੈਂ ਦੋ ਸੀਟੀਆਂ ਲਗਾਈਆਂ ਉਹਦੀ ਜਗ੍ਹਾ 'ਤੇ ਤਿੰਨ ਲਗਾ ਲੈਣੀਆਂ ਚਾਹੀਦੀਆਂ ਸੀ। ਚਲੋ ਇੱਥੇ ਜਿਹੜਾ ਲਸਣ ਹੈਗਾ, ਲਸਣ ਨੂੰ ਵੀ ਮੈਂ ਚੰਗੀ ਤਰ੍ਹਾਂ ਮੈਸ਼ ਕਰ ਲੈਂਦੀ ਹਾਂ। ਲਸਣ ਵੀ ਮੈਂ ਕੁੱਕਰ ਦੇ ਵਿੱਚ ਹੀ ਪਾ ਦੇਵਾਂਗੀ ਮੈਸ਼ ਕਰਕੇ। ਕੜਾਹੀ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਲਾਵਾਂਗੇ ਆਲੂ ਬੈਂਗਣ ਨੂੰ ਤੜਕਾ। ਤੇਲ ਗਰਮ ਹੋਣ 'ਤੇ ਅਸੀਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਇੱਕ ਚਮਚ ਜੀਰੇ ਦਾ, ਸਾਬਤਾ ਜੀਰਾ ਪਾ ਦਿੱਤਾ ਹੈ। ਜੀਰਾ ਪਾਉਣ ਤੋਂ ਬਾਅਦ ਨਾਲ ਹੀ ਅਸੀਂ ਅਦਰਕ ਤੇ ਹਰੀਆਂ ਮਿਰਚਾਂ ਕਰਸ਼ ਕੀਤੀਆਂ ਹੋਈਆਂ ਪਾ ਦੇਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਫਿਰ ਅਸੀਂ ਇਹਦੇ ਵਿੱਚ ਆਪਣੇ ਸੁੱਕੇ ਮਸਾਲੇ ਪਾਵਾਂਗੇ। ਸੁੱਕੇ ਮਸਾਲਿਆਂ ਦੇ ਵਿੱਚ ਜਿੱਦਾਂ ਥੋੜ੍ਹੀ ਜਿਹੀ ਕਸ਼ਮੀਰੀ ਮਿਰਚ ਹੋ ਗਈ, ਥੋੜ੍ਹੀ ਜਿਹੀ ਲਾਲ ਮਿਰਚ ਹੋ ਗਈ ਕੌੜੀ ਵਾਲੀ, ਗਰਮ ਮਸਾਲਾ ਅਤੇ ਥੋੜ੍ਹੀ ਜਿਹੀ ਆਪਾਂ ਹਲਦੀ ਹੋਰ ਪਾਉਣੀ ਹੈ। ਥੋੜ੍ਹੀ ਆਪਾਂ ਉੱਧਰ ਪਾਈ ਸੀ, ਥੋੜ੍ਹੀ ਹੁਣ ਪਾ ਦੇਵਾਂਗੇ। ਨਾਲ ਇੱਕ ਚਮਚ ਅਸੀਂ ਪਾ ਦੇਵਾਂਗੇ ਸੁੱਕਾ ਧਨੀਆ ਜਿਹੜਾ ਹੁੰਦਾ ਉਹਦੇ ਪਾਊਡਰ ਦਾ, ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੜਕਾ ਜਿਹੜਾ ਸਾਡਾ ਇੱਧਰ ਭੁੱਜ ਹੋ ਗਿਆ ਹੈ। ਇੱਦਾਂ ਜਿਹੜੇ ਆਲੂ ਬੈਂਗਣ ਹੈ ਛੇਤੀ ਬਣ ਜਾਂਦੇ ਨੇ। ਅਤੇ ਨਾਲ ਹੀ ਅਸੀਂ ਇਹਦੇ ਵਿੱਚ ਜਿਹੜੇ ਆਲੂ ਬੈਂਗਣਾਂ ਨੂੰ ਅਸੀਂ ਉਬਾਲ ਕੇ ਰੱਖਿਆ ਹੋਇਆ ਹੈ, ਉਹਨਾਂ ਨੂੰ ਅਸੀਂ ਕੜਾਹੀ ਦੇ ਵਿੱਚ ਪਾ ਦਿੰਦੇ ਹਾਂ। ਕੜਾਹੀ ਵਿੱਚ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ।
ਜਿਹੜੀ ਆਪਾਂ ਇੱਦਾਂ ਦੀ ਆਲੂ ਬੈਂਗਣ ਦੀ ਸਬਜ਼ੀ ਬਣਾਉਂਦੇ ਨਾ, ਥੋੜ੍ਹੀ ਪਤਲੀ ਪਤਲੀ ਜੀ, ਤੇ ਇਹ ਚੌਲਾਂ ਦੇ ਨਾਲ ਵੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਤੇ ਫੁਲਕੇ ਨਾਲ ਵੀ। ਇਹਨੂੰ ਥੋੜ੍ਹੀ ਦੇਰ ਅਸੀਂ ਪਕਾ ਲਵਾਂਗੇ। ਥੋੜ੍ਹੀ ਦੇਰ ਸਬਜ਼ੀ ਨੂੰ ਪਕਾਉਣ ਤੋਂ ਬਾਅਦ ਇਹਦੇ ਉੱਪਰ ਅਸੀਂ ਪਾ ਦੇਵਾਂਗੇ ਹਰਾ ਧਨੀਆ ਤੇ ਗੈਸ ਨੂੰ ਕਰ ਦੇਵਾਂਗੇ ਬੰਦ। ਇੱਧਰ ਜਿਹੜੀ ਸਾਡੀ ਆਲੂ ਬੈਂਗਣ ਦੀ ਸਬਜ਼ੀ ਹੈਗੀ ਹੈ, ਇਹ ਬਣ ਕੇ ਤਿਆਰ ਹੈ। ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ ਇੱਦਾਂ ਦੀ ਪਤਲੀ ਪਤਲੀ ਸਬਜ਼ੀ। ਇਹਨੂੰ ਤੁਸੀਂ ਚੌਲਾਂ ਨਾਲ ਖਾਓ, ਮੱਕੀ ਦੀ ਰੋਟੀ ਦੇ ਨਾਲ ਖਾਓ, ਚਾਹੇ ਫੁਲਕੇ ਦੇ ਨਾਲ ਖਾਓ। ਜੇਕਰ ਤੁਹਾਨੂੰ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਆਲੂ ਬੈਂਗਣ ਦੀ ਸਬਜ਼ੀ ਦੀ, ਤੇ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਆਲੂ ਬੈਂਗਣ ਦੀ ਸਬਜ਼ੀ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਕੋਈ ਨਵੀਂ ਵੀਡੀਓ ਦੇ ਨਾਲ।